Punjabi Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ Hoshiarpur ਦੀ ਵੀਡੀਓ ਹੈ, ਜਿੱਥੇ ਕਿ ਇੱਕ Zomato delivery boy ਨੂੰ ਰੋਡਵੇਜ਼ ਦੀ ਬੱਸ ਨੇ ਟੱਕਰ ਮਾਰਤੀ। ਦੱਸਦੀ ਹੈ ਕਿ ਯੁਵਕ ਦਾ ਨਾਮ ਮਨਜੋਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਵੀਹ ਸਾਲਾਂ ਦਾ ਹੈ ਤੇ ਆਪਣੀ ਮਾਤਾ ਦੇ ਨਾਲ ਇਕੱਲਾ ਘਰ ਦੇ ਵਿੱਚ ਰਹਿੰਦਾ ਹੈ। ਦੱਸਦੀ ਹੈ ਕਿ ਮਨਜੋਤ ਦੇ ਘਰ ਦੇ ਹਾਲਾਤ ਜਿਹੜੇ ਨੇ ਕਾਫੀ ਮਾੜੇ ਨੇ। ਘਰ ਦੇ ਵਿੱਚ ਮਨਜੋਤ ਹੀ ਹੈ ਜੋ ਇਕੱਲਾ ਕਮਾਈ ਦਾ ਸਾਧਨ ਹੈ। ਉਸ ਤੋਂ ਪਹਿਲਾਂ ਉਸਦੇ ਪਿਤਾ ਜੀ ਦੀ ਵੀ ਜਿਹੜੀ ਹੈ ਮੌਤ ਹੋ ਚੁੱਕੀ ਹੈ ਤੇ ਘਰ ਦੇ ਵਿੱਚ ਇੱਕ ਬਜ਼ੁਰਗ ਮਾਂ ਦੇ ਨਾਲ ਮਨਜੋਤ ਜਿਹੜਾ ਆ ਇਕੱਲਾ ਰਹਿੰਦਾ ਹੈ ਤੇ ਪੜ੍ਹਾਈ ਦੇ ਨਾਲ ਨਾਲ ਕੁਝ ਦਿਨ ਪਹਿਲਾਂ ਹੀ ਉਹਨੇ Zomato ਦਾ ਕੰਮ ਜਿਹੜਾ ਆ ਉਹ ਸ਼ੁਰੂ ਕੀਤਾ ਤੇ ਘਰ ਦੇ ਗੁਜ਼ਾਰੇ ਦੇ ਲਈ ਉਸਨੇ ਜੌਬ ਜਿਹੜੀ ਹੈ ਕਰਨੀ ਸ਼ੁਰੂ ਕੀਤੀ ਸੀ। ਦੱਸਦੇ ਘਰ ਦੇ ਹਾਲਾਤ ਜਿਹੜੇ ਨੇ ਕਾਫੀ ਗੰਭੀਰ ਨੇ, ਕਾਫੀ ਮਾੜੇ ਹਾਲਾਤ ਨੇ ਘਰ ਦੇ, ਜਿਸ ਤੋਂ ਬਾਅਦ ਮਨਜੋਤ ਵੱਲੋਂ Zomato ਜੁਆਇਨ ਕਰਕੇ ਤੇ ਉਸ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਕੰਮ ਜਿਹੜਾ ਹੈ ਕਰਨਾ ਸ਼ੁਰੂ ਕੀਤਾ ਗਿਆ ਸੀਗਾ। ਤੇ ਦੱਸਦੇ ਕਿ ਟੱਕਰ ਇੰਨੀ ਜ਼ਬਰਦਸਤ ਹੋਈ ਹੈ ਕਿ ਅ, ਮਨਜੋਤ ਦੀ ਹਾਲਤ ਜਿਹੜੀ ਹੈ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਉੱਥੇ ਹੀ ਜਦੋਂ ਬਜ਼ੁਰਗ ਮਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਇੱਕ ਬਜ਼ੁਰਗ ਮਾਂ ਅੱਖਾਂ ਦੇ ਵਿੱਚ ਉਮੀਦ ਭਰ ਕੇ ਪੰਜਾਬੀਆਂ ਤੋਂ ਆਪਣੇ ਪੁੱਤ ਦੇ ਇਲਾਜ ਦੇ ਲਈ ਇੱਕ ਮਦਦ ਦੀ ਗੁਹਾਰ ਲਗਾਉਂਦੀ ਹੋਈ ਨਜ਼ਰ ਆਈ। ਉੱਥੇ ਹੀ ਅ, ਉਸ ਦੀ ਮਾਤਾ ਵੱਲੋਂ ਪ੍ਰਸ਼ਾਸਨ ਅਤੇ ਹੋਰ ਸਮਾਜ ਸੇਵਾ ਸੰਸਥਾਵਾਂ ਵੱਲੋਂ ਵੀ ਮਦਦ ਦੀ ਜਿਹੜੀ ਹੈ ਗੁਹਾਰ ਲਗਾਈ ਗਈ ਹੈ। ਦੱਸ ਦਈਏ ਮੌਕੇ ਦੇ ਉੱਤੇ ਮਨਜੋਤ ਦੇ ਦੋਸਤ ਵੀ ਜਿਹੜੇ ਨੇ ਉਹ ਮੌਜੂਦ ਸੀ ਤੇ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਮਨਜੋਤ ਦੀ ਵੱਧ ਤੋਂ ਵੱਧ ਮਦਦ ਜਿਹੜੀ ਹੈ ਕੀਤੀ ਜਾਵੇ ਤੇ ਉੱਥੇ ਹੀ ਉਹਨਾਂ ਨੇ ਬੱਸ ਡਰਾਈਵਰ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਦੀ ਵੀ ਜਿਹੜੀ ਹੈ ਉਹ ਮੰਗ ਕੀਤੀ ਹੈ। ਸੋ ਲੋੜ ਹੈ ਮਨਜੋਤ ਦੀ ਅ, ਮਦਦ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇੱਕ ਬੇਹੱਦ ਮਾੜੇ ਪਰਿਵਾਰ ਦਾ ਅ, ਇੱਕ ਲੜਕਾ ਹੈ ਮਨਜੋਤ, ਜਿਸ ਦੇ ਸਿਰ ਦੇ ਉੱਤੇ ਬਾਪ ਦਾ ਸਾਇਆ ਨਹੀਂ ਹੈ, ਇੱਕ ਬਜ਼ੁਰਗ ਮਾਂ ਦੀ ਜ਼ਿੰਮੇਵਾਰੀ ਉਹਦੇ ਮੋਢਿਆਂ ਦੇ ਉੱਤੇ ਹੈ ਤੇ ਲੋੜ ਹੈ ਉਸਨੂੰ ਪੰਜਾਬੀਆਂ ਦੇ ਸਾਥ ਦੇ ਲਈ। ਸੋ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਤਾਂ ਕਿ ਮਦਦ ਮਦਦ ਜਿਹੜੀ ਹੈ ਮਨਜੋਤ ਦੀ ਕੀਤੀ ਜਾ ਸਕੇ।
ਮਨਜੋਤ ਸਿੰਘ।
ਠੀਕ ਹੈ, ਇਹ ਕਿੰਨੀ ਉਮਰ ਹੈ?
ਵੀਹ ਸਾਲ।
ਠੀਕ ਹੈ ਜੀ, ਇਹ ਕਿੱਥੇ ਕੰਮ ਕਰਦਾ ਸੀ ਮਾਤਾ ਜੀ? Zomato ਵਾਲਿਆਂ ਦੇ?
ਹਾਂਜੀ ਹਾਂਜੀ।
ਤੇ ਕਦੋਂ ਤੋਂ ਕੰਮ ਕਰਦਾ ਸੀ?
ਦੋ ਕੁ ਹਫ਼ਤਿਆਂ ਤੋਂ।
ਦੋ ਹਫ਼ਤਿਆਂ ਤੋਂ।
ਹਾਂਜੀ।
ਕੀ ਕੀ ਗੱਲ ਹੋਈ ਸੀ ਕੱਲ ਮਾਤਾ ਜੀ?
ਕੱਲ੍ਹ ਬੱਸ ਵਾਲੇ ਨੇ ਮਾਰੀ ਬਾਈਕ ਬਾਈਕ 'ਤੇ ਵੇ ਬੱਸ ਸ਼ਰਾਬ ਪੀਤੀ ਸੀ ਬੱਸ ਵਾਲੇ ਨੇ, ਤੇਜ਼ ਬੱਸ ਲਿਆ ਭਜਾ ਕੇ ਅਤੇ ਬਾਈਕ ਉੱਤੇ ਲੈ ਗਿਆ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਤੇ ਹੁਣ ਘਰ ਦੇ ਕੀ ਹਾਲਾਤ ਆ ਮਾਤਾ ਜੀ? ਘਰ ਦੇ ਕੀ ਹਾਲਾਤ ਆ ਮਾਤਾ ਜੀ?
ਮਾਤਾ ਜੀ, ਘਰ ਦੇ ਕੀ ਹਾਲਾਤ ਨੇ?
ਹਾਲਾਤ ਦੇ ਪਤੀ ਤਾਂ ਮੇਰੇ ਹੈ ਨਹੀਂ ਕਿ ਮਨਜੋਤ ਦੇ ਸਿਰ 'ਤੇ ਸੀ, ਘਰ ਦਾ ਗੁਜ਼ਾਰਾ ਚੱਲਦਾ।
ਮਨਜੋਤ ਕਿਆ ਕਰਦਾ ਜੀ, ਪੜ੍ਹਦਾ ਸੀ?
ਪੜ੍ਹਦਾ ਵੀ ਆ ਬਠਿੰਡੇ ਅਤੇ ਥੋੜ੍ਹੇ ਕੁ ਚਿਰਾਂ ਆਹ ਦੋ ਕੁ ਹਫ਼ਤਿਆਂ ਤੋਂ ਆਇਆ ਸੀਗਾ, ਛੁੱਟੀਆਂ ਸੀਗੀਆਂ।
ਹਾਂਜੀ। ਕੋਈ ਤੁਹਾਡੇ ਹੋਰ ਬੱਚੇ ਵੀ ਹੈ ਕਿ ਇਕੱਲਾ ਹੀ ਸੀਗਾ?
ਨਹੀਂ, ਇਕੱਲਾ ਹੀ ਆ।
ਇੱਕੋ ਹੀ ਬੇਟਾ ਜੀ?
ਹਾਂਜੀ।
ਤੇ ਇਹ ਪੇਪਰ ਖਤਮ ਕਰਕੇ ਆਇਆ ਸੀਗਾ?
ਹਾਂਜੀ।
ਤੇ ਕੰਮ ਕਰਦਾ ਸੀਗਾ ਹੁਣ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਾਂ ਜਿਹੜੇ ਸਮਾਜ ਸੇਵੀ ਨੇ?
ਸਾਡੀ ਮਦਦ ਕੀਤੀ ਜਾਵੇ, ਮੇਰਾ ਬੱਚਾ ਠੀਕ ਹੋ ਜਾਵੇ।
ਗੌਰਵ ਜੀ, ਇਹ ਮਨਜੋਤ ਕਿਆ ਲੱਗਦਾ ਤੁਹਾਡਾ?
ਮਨਜੋਤ ਆਪਣਾ ਫਰੈਂਡ ਹੀ ਆ ਭਾਜੀ।
ਤੁਹਾਡੇ ਨਾਲ ਕੰਮ ਕਰਦਾ ਜੀ?
ਹਾਂ, ਜਿੱਦਾਂ ਮੈਂ ਅਸੀਂ ਪਾਰਟ ਟਾਈਮ ਆਉਂਦੇ ਹਾਂ ਨਾ ਜਾਂ ਕਦੀ ਉੱਦਾਂ ਦਾ ਉਹਦੇ 'ਚ ਆਉਂਦਾ ਹੈ ਸਾਡਾ Zomato 'ਚ ਅਤੇ ਹਾਂਜੀ।
ਤੇ ਕੀ ਹਾਲਾਤ ਨੇ ਘਰ ਦੇ?
ਹਾਲਾਤ ਭਾਜੀ ਬਹੁਤ ਮਾੜੇ ਆ, ਤੁਸੀਂ ਦੇਖ ਹੀ ਸਕਦੇ ਮਾਤਾ ਜੀ ਨੂੰ ਜਿਵੇਂ ਹੈ ਨਾ, ਅਤੇ ਤਦੇ ਅਸੀਂ ਸਾਰੇ ਜਾਣੇ ਖੜ੍ਹੇ ਅਤੇ ਕਹਿੰਦੇ ਜਿੰਨੀ ਸਪੋਰਟ ਕਰ ਸਕਦੇ ਕਰੋ, ਕਿਉਂਕਿ ਗੌਰਮੈਂਟ ਦੀ ਬੱਸ ਆ, ਜਿੰਨਾ ਐਕਸੀਡੈਂਟ ਹੋਇਆ, ਠੀਕ ਆ ਜੀ, ਉਹ ਤਾਂ ਆਪਣੀ ਗਲਤੀ ਮੰਨ ਨਹੀਂ ਰਹੇ, ਉਹ ਤਾਂ ਕਹਿ ਰਹੇ ਕਿ ਮੁੰਡਾ ਗਲਤ ਆ ਜੀ। ਮੁੰਡਾ ਅਸੀਂ ਮੰਨਦੇ, ਚਲੋ ਉਹਨਾਂ ਨੇ ਕਿਹਾ ਰੋਂਗ ਸਾਈਡ ਆਇਆ ਸੀ, ਇੰਨੀ ਗੱਲ ਮੰਨਦੇ ਆ ਜੀ, ਕਿਉਂਕਿ ਰੋਂਗ ਸਾਈਡ ਸੀਗਾ, ਪਰ ਡਰਾਈਵਰ ਵੀ ਸਿੱਧੀ ਬੱਸ ਲੈ ਕੇ ਆ ਰਿਹਾ, ਉਹਨੂੰ ਇੰਨਾ ਤਾਂ ਦਿਖ ਰਿਹਾ ਕਿ ਮੇਰੇ ਸਾਹਮਣੇ ਕੋਈ ਆ ਰਿਹਾ ਨਾ, ਉਹਨੇ ਦੇਖਿਆ ਨਹੀਂ। ਅਗਰ ਚਲੋ ਠੀਕ ਆ, ਅਸੀਂ ਇਹ ਵੀ ਮੰਨਦੇ ਹਾਂ ਕਿ ਉਹ ਸਾਹਮਣੇ ਆ ਵੀ ਗਿਆ ਨਾ, ਅਗਰ ਮੁੰਡਾ ਵੀ ਤੇਜ਼ ਹੁੰਦਾ ਤਾਂ ਇੰਨੀ ਬਾਈਕ ਬੱਸ ਦੇ ਥੱਲੇ ਨਹੀਂ ਵੜਨੀ ਸੀ ਜਿੰਨੀ ਵੜ ਗਈ, ਔਰ ਬੱਸ ਕਾਫੀ ਘੜੀਸ ਕੇ ਵੀ ਲੈ ਕੇ ਗਈ ਆ, ਠੀਕ ਹੈ। ਉਹਦਾ ਸਿਰ ਵੀ ਡੈਮੇਜ ਹੋਇਆ, ਉਹਦੇ ਪੈਰ ਦੀਆਂ ਹੱਡੀਆਂ ਟੁੱਟ ਚੁੱਕੀਆਂ ਲੜਕੇ ਦੀਆਂ, ਚੈਸਟ ਵੀ ਟੁ- ਹੱਡੀ ਟੁੱਟ ਚੁੱਕੀ ਆ। ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬ ਕਹਿੰਦੇ ਦੇਖੋ ਜੀ ਛੇ ਤੋਂ ਸੱਤ ਦਿਨ ਤਾਂ ਹਾਲੇ ਹੋਸ਼ ਆਉਣ ਨੂੰ ਲੱਗਣਗੇ ਜੀ, ਹੋਸ਼ ਆਉਣ ਤੋਂ ਬਾਅਦ ਅਸੀਂ ਦੱਸ ਸਕਦੇ ਕਿ ਲੜਕੇ ਦੀ ਕੀ ਕੰਡੀਸ਼ਨ ਆ, ਠੀਕ ਹੈ ਜੀ। ਹਾਲੇ ਉਹ ਲੜਕੇ ਨਾਲ ਕੁਛ ਨਹੀਂ ਕਰ ਰਹੇ, ਲੜਕਾ ਐਡਮਿਟ ਪਿਆ ਆ, ਸੀਰੀਅਸ ਆ। ਅਤੇ ਘਰ ਦੇ ਬਹੁਤ ਮਾੜੇ ਹਾਲਾਤ ਆ, ਫਾਦਰ ਸਾਹਿਬ ਹੈ ਨਹੀਂ, ਮਾਮਾ ਜੀ ਉਹਨਾਂ ਦੀ ਲੱਤ ਕੱਟੀ ਹੋਈ ਆ, ਉਹ ਉੱਤੇ ਆਏ ਚੇਅਰ ਕਾਰ 'ਤੇ, ਮਦਰ ਜੀ ਆ, ਮਦਰ ਜੀ ਉੱਦਾਂ ਨਹੀਂ ਹੈਗੇ, ਠੀਕ ਆ ਜੀ, ਉਹ ਕਿਸੇ ਨਾਲ ਬੋਲ ਨਹੀਂ ਰਹੇ, ਰਾਤ ਦੀ ਰੋਟੀ ਨਹੀਂ ਖਾਧੀ, ਕੁਛ ਵੀ ਨਹੀਂ ਖਾਧਾ ਪੀਤਾ ਜੀ।
ਘਰ ਦੇ ਕਹਿੰਦੇ ਬਹੁਤ ਮਾੜੇ ਹਾਲਾਤ ਹੈ, ਫਾਦਰ ਸਾਹਿਬ ਵੀ ਹੈ ਨਹੀਂ।
ਅਸੀਂ ਤਾਂ ਅਸੀਂ ਤਾਂ ਇਹੀ ਮੰਗ ਅਸੀਂ ਤਾਂ ਇਹੀ ਮੰਗ ਕਰਨਾ ਚਾਹੁੰਦੇ ਕਿ ਜਿੰਨੀ ਤੋਂ ਜਿੰਨੀ ਇਹਨਾਂ ਦੀ ਹੈਲਪ ਹੋ ਸਕਦੀ ਉਨੀ ਕੀਤੀ ਜਾਵੇ, ਸਾਡੇ ਵੱਲੋਂ ਜਿੰਨੀ ਹੋਏਗੀ ਅਸੀਂ ਕਰਾਂਗੇ।
ਕੀ ਕੀ ਕਹਿਣਾ ਚਾਹੁੰਦੇ ਹੋ ਸਮਾਜ ਸੇਵੀਆਂ ਨੂੰ ਜਾਂ ਜਿਹੜੇ?
ਬਾਕੀ ਬੱਸ ਵਾਲਿਆਂ ਨੂੰ ਕਿਹਾ ਜਾਵੇ, ਠੀਕ ਆ ਸਰ, ਪੰਜਾਬ ਰੋਡਵੇ ਦੀ ਬੱਸ ਆ, ਤੁਹਾਨੂੰ ਪਤਾ ਹੀ ਹੈ ਬਾਕੀ ਜੀ।
ਤੇ ਬੱਸ ਵਾਲਾ ਆਇਆ ਇੱਥੇ ਕੋਈ, ਪੁਲਿਸ ਵਾਲਾ ਆਇਆ ਕਿ ਨਹੀਂ?
ਸਰ ਬੱਸ ਵਾਲਾ ਪੰਜ ਮਿੰਟ ਆਇਆ ਸੀਗਾ, ਉਹ ਵੀ ਆ ਕੇ ਆਪਣਾ ਗੱਲ ਗੁੱਲ ਕਰਕੇ ਜਿੱਦਾਂ ਕਹਿ ਲਓ ਕਿ ਆਪਣੀ ਕਾਰਵਾਈ ਪਾਉਣ ਆਉਂਦਾ ਨਾ ਬੰਦਾ, ਮੈਨੂੰ ਤਾਂ ਉਹ ਵੀ ਡਰਿੰਕ 'ਚ ਲੱਗ ਰਿਹਾ ਸੀ, ਠੀਕ ਆ ਸਰ, ਮੈਂ ਤਾਂ ਸਾਫ਼ ਕਹਿਣਾ ਜੀ ਜਿਹੜੀ ਜੀ ਗੱਲ ਹੈਗੀ, ਬਾਕੀ ਰੱਬ ਲੋਕ ਕਿ ਹੈ ਜਾਂ ਨਹੀਂ, ਅਸੀਂ ਉਹ ਕਹਿ ਨਹੀਂ ਸਕਦੇ ਹੈ ਨਾ। ਅਤੇ ਬਾਕੀ ਰਹੀ ਗੱਲ ਸਰ, ਪੁਲਿਸ ਵਾਲਾ ਇਸ ਵੇਲੇ ਕੋਈ ਵੀ ਨਹੀਂ ਆਇਆ, ਫੋਨ ਆਏ ਆ ਸਰ, ਫੋਨਾਂ 'ਤੇ ਗੱਲ ਹੋ ਰਹੀ ਆ, ਫੋਨਾਂ 'ਤੇ ਸਰ ਗੱਲ ਕਰਨ ਦਾ ਕੀ ਫਾਇਦਾ? ਅਗਰ ਫੋਨ 'ਤੇ ਹੀ ਗੱਲ ਕਰਨੀ ਹੋਵੇ, ਅਸੀਂ ਲੜਕੇ ਨੂੰ ਕਿਉਂ ਹੋਸਪਿਟਲ ਲਿਆਈਏ, ਫਿਰ ਤਾਂ ਅਸੀਂ ਉਹ ਸਾਰਾ ਉੱਥੇ ਚੀਜ਼ ਕਰ ਲਈਏ।
ਕਿਹੜੇ ਹਸਪਤਾਲ ਦਾਖਲ ਹੈ?
ਇਹ ਸਰ ਨਾਰੰਗ ਦੇ, ਨਾਰਦ ਦੇ, ਨਾਰਦ ਦੇ।
ਨਾਰਦ। ਠੀਕ ਹੈ।